ਕੀ ਆ?
ਸਕੱਤਰ ਸਿੰਘ ਜੀ।
ਕਿੱਥੇ ਆਏ ਤੁਸੀਂ?
ਮੰਡੀ ਤਰਨਤਾਰਨ।
ਤੇ ਆ ਕੀ ਵੇਖ ਰਹੇ ਜੋ?
ਇਹ ਸੜਕ ਦੇ ਵਿੱਚ ਅੱਗ ਧੁਖਣ ਡਈ ਆ ਤੇ ਅਹ, ਸੜਕ ਦੇ ਉੱਤੋਂ ਦੀ ਲੋਕ ਲੰਘੀ ਜਾਂਦੇ ਆ ਤੇ ਹੁਣ ਕੀ ਕਰੀਏ?
ਹੂੰ।
ਸਾਡੇ ਕੋਲ ਤੇ ਪਾਣੀ ਪੀਣ ਨੂੰ ਨਹੀਂ ਹੈਗਾ ਤੇ ਅਸੀਂ ਇਹਨੂੰ ਕੀ ਕਰੀਏ?
ਤੇ ਕੀ ਇਹ ਗਲਤ ਕਿ ਸਹੀ ਆ?
ਅਸੀਂ ਤੇ ਸੌ ਪਰਸੈਂਟ ਹੀ ਆਉਂਦੇ ਆ ਜੀ। ਹੁਣ ਬਾਕੀ ਮਹਿਕਮਾ ਜਾਂ ਮਨ- ਜਾਣੀ ਮਾਰਕੀਟ ਕਮੇਟੀ ਜਾਣੇ, ਉਹਨਾਂ ਦਾ ਕੰਮ ਜਾਣੇ।
ਇਹ ਹੋਣਾ ਨਹੀਂ ਚਾਹੀਦਾ ਸੀ।
ਨਹੀਂ, ਸਾਡਾ ਮੈਂ ਤਾਂ ਉੱਤਰ ਗਿਆ ਤਾਂ ਉਹਦਾ ਵੀ ਮੇਰੇ ਟਾਇਰ ਨੂੰ ਨਾ ਲੱਗ ਜੇ।
ਟਾਇਰ, ਟਰੈਕਟਰ, ਕਣਕ।
ਟਰੈਕਟਰ, ਕਣਕ ਆ ਜੀ, ਹੋਰ ਕੀ ਆ।
ਦਰਸ਼ਨ ਸਿੰਘ, ਮਨਗਲ ਪਿੰਡ।
ਕਿੱਥੋਂ ਆਏ ਜੋ?
ਮਨਗਲ ਪਿੰਡ ਤੋਂ ਜੀ।
ਤੇ ਕਿਹੜੀ ਜਗ੍ਹਾ ਪਹੁੰਚੇ?
ਮੰਡੀ 'ਚ ਆ ਜੀ। ਇਹ ਤੇ ਹੁਣ ਕਿਸਾਨਾਂ ਤੱਕ ਤੇ ਉਸੇ ਵੇਲੇ ਧੂੰਆਂ ਦੀ ਖਬਰ ਪਹੁੰਚ ਜਾਂਦੀ ਜੀ ਸਰਕਾਰ ਤੱਕ, ਤੇ ਆ ਹੁਣ ਮੰਡੀ ਦੇ ਵਿੱਚ ਦੇਖਣ ਨਹੀਂ ਡਿਆ ਜੀ।
ਸਾਨੂੰ ਫੜਨਾ ਹੋਵੇ ਤੇ ਮਿੰਟ ਨਹੀਂ ਲੱਗਣ ਦਿੰਦੇ ਜੀ ਸਾਡੇ।
ਤੇ ਆ ਫਿਰ
ਡੀਸੀ ਤੱਕ ਆ ਜਾਂਦੇ ਆ ਤੇ ਐਸਐਸਓ
ਇਹ ਬਹੁਤ ਗਲਤ ਹੈ ਜੀ।
ਅੱਛਾ।
ਕਿਸਾਨ ਹੀ ਵਿਚਾਰੇ ਇਕੱਲੇ ਫਸਦੇ ਆ ਜੀ। ਹੁਣ ਐਡੀ ਜਿਹੜੀ ਮਹਿੰਗੀ ਮਸ਼ੀਨਰੀ ਹੈ, ਦਸ ਦਸ ਲੱਖ ਰੁਪਏ ਟਰੈਕਟਰ ਆ, ਕਿਸੇ ਨੂੰ ਅੱਗ ਲੱਗ ਜੇ ਤੇ ਗਿਰ ਜਾਊਗਾ ਜੀ।
ਹੂੰ। ਆ ਕਿੰਨਾ ਕੁ ਅਨਾਜ ਇੱਥੇ ਹੋਊਗਾ?
ਕਰੋੜਾਂ ਰੁਪਈਆਂ ਦਾ ਜੀ।
ਕਰੋੜਾਂ ਦਾ, ਕਰੋੜਾਂ ਦਾ ਜੀ।
ਤੇ ਅੱਗ ਲੱਗ ਜੇ ਮੁੜ ਕੇ ਬੁਝਣੀ ਨਹੀਂ ਜੀ।
ਇਹ ਅਣਗਹਿਲੀ ਕਿੰਨਾ ਦੀ ਆ?
ਇਹ ਸਰਕਾਰ ਦੀ ਹੈ ਜੀ ਜਾਂ ਮੰਡੀ ਵਾਲਿਆਂ ਦੀ ਜੀ।
ਸਰ, ਤੁਹਾਡਾ ਨਾਮ ਔਰ ਅਹੁਦਾ?
ਮੈਂ ਸ- ਅਹ ਮੇਰਾ ਨਾਮ ਦਿਲਬਾਗ ਸਿੰਘ ਬਾਠ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਮੰਡੀ ਤਰਨਤਾਰਨ।
ਸਰ, ਇੱਕ ਮੰਡੀ ਵਿੱਚ ਜਦੋਂ ਹੁਣੇ ਵੈਸੇ ਪੱਤਰਕਾਰ ਮੈਂ ਪਹੁੰਚੇ ਤੇ ਵੇਖਿਆ ਗਿਆ ਕਿ ਮੰਡੀ ਦੇ ਸੜਕ ਦੇ ਬਿਲਕੁਲ ਵਿਚਕਾਰ ਅੱਗ ਬਲਦੀ, ਧੂੰਏਂ ਨਿਕਲ ਰਹੇ ਆ। ਕੀ ਇਹ ਸਹੀ ਸੀ ਕਿ ਜਾਂ ਗਲਤ ਸੀ?
ਇਹ ਬਿਲਕੁਲ ਗਲਤ ਹੈਗਾ ਜੀ। ਜੇ ਇਹੋ ਜਿਹਾ ਕੰਮ, ਮਤਲਬ ਜੇ ਕਿਤੇ ਚੰਗਿਆੜੀ ਉੱਡ ਕੇ ਕੋਈ ਗਾਂਹ ਪੈ ਜਾਵੇ ਜਾਂ ਟਰੈਕਟਰ ਤੇ ਪੈ ਜਾਵੇ ਜਾਂ ਕਿਸੇ ਦੇ ਮਤਲਬ ਘਰ ਤੇ ਚੱਲ ਜਾਵੇ, ਤੇ ਮੰਡੀ ਦੇ ਵਿੱਚ ਤੇ ਜਿਹੜਾ ਜੂਟ ਦਾ ਬਾਰਦਾਨਾ ਵਾ, ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ। ਜੇ ਕੋਈ ਇਹੋ ਜਿਹੀ ਗੱਲ ਕਿਸੇ ਨੇ ਕੀਤੀ ਹੈ ਤੇ ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ, ਔਰ ਅੱਗੇ ਤੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਭਰਾ ਨੂੰ ਵੀ ਇਹੋ ਜਿਹਾ ਕੰਮ ਮੰਡੀ 'ਚ ਨਾ ਕੀਤਾ ਜਾਵੇ, ਧਿਆਨ ਰੱਖਿਆ ਜਾਵੇ।
ਸਰ, ਉਹ ਆ ਰਹੀਆਂ ਸਾਹਮਣੇ?
ਅੱਗ ਦੀਆਂ ਘਟਨਾਵਾਂ ਵੇਖੋ ਜੀ, ਅਹ ਪਿੰਡਾਂ ਦੇ ਵਿੱਚ ਕਣਕ ਦਾ ਬਹੁਤ ਨੁਕਸਾਨ ਹੋਇਆ, ਠੀਕ ਹੈ ਜੀ। ਤੇ ਇਹ ਤੇ ਆਪਾਂ ਨੂੰ ਆਪ ਹੀ ਸਾਰਿਆਂ ਨੂੰ ਇਸ ਚੀਜ਼ ਦੀ ਸਮਝ ਹੋਣੀ ਚਾਹੀਦੀ ਹੈ ਵੀ ਆਹ ਜਿਹੜਾ ਟਾਈਮ ਹੈ ਪੰਦਰਾਂ ਵੀਹ ਦਿਨ, ਇਸ ਚੀਜ਼ ਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ।
ਸਰ, ਇਹ ਆਪ
ਇਹ ਬਹੁਤ ਗਲਤ ਗੱਲ ਹੈ ਜੀ। ਹਾਂਜੀ।
ਸਰ, ਕੀ ਪ੍ਰਸ਼ਾਸਨ ਅਧਿਕਾਰੀ ਤੁਰ ਫਿਰ ਕੇ ਵੇਖ ਨਹੀਂ ਸਕਦੇ ਕਿੱਥੇ ਕੀ ਹੋ ਰਿਹਾ?
ਦੇਖੋ, ਇਹ ਤੇ ਪ੍ਰਸ਼ਾਸਨ ਦਾ ਵੀ ਅਹ, ਫਰਜ਼ ਬਣਦਾ ਵਾ ਕਿ ਉਹ ਮੌਕੇ ਤੇ ਸਾਰੇ ਆਲੇ ਦੁਆਲੇ ਗੇੜਾ ਲਾਉਣ, ਪਰ ਚਲੋ ਇਹ ਸਾਡੇ ਮੰਡੀ ਦੇ ਅਹ, ਆਪਣੇ ਮਜ਼ਦੂਰ ਭਰਾ ਆੜ੍ਹਤੀਏ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਜੇ ਕੋਈ ਇਹੋ ਜਿਹੀ ਗੱਲ ਹੁੰਦੀ, ਉਹਨੂੰ ਮੌਕੇ ਤੇ ਜਾ ਕੇ ਉੱਥੇ ਉਹਨੂੰ ਜਿਹੜਾ ਉਹ ਅਹ, ਪਾਣੀ ਪਾ ਕੇ ਉਹਨੂੰ ਮਤਲਬ ਬੁਝਾਇਆ ਜਾਵੇ। ਹਾਂਜੀ।
ਅੱਗ ਕੌਣ ਬੁਝਾ ਰਿਹਾ ਜੀ?
ਇਹ ਅੱਗ ਹੁਣ ਤੇ ਜਿਹੜਾ ਜੋ ਦੇਖਣ ਚ ਆਇਆ ਵਾ, ਉਹ ਤੇ ਪੱਤਰਕਾਰ ਆਪ ਮੌਕੇ ਤੇ ਵੇਖ ਕੇ ਬੁਝਾਉਣ ਦੇ।
ਸਹੀ ਕੀਤਾ ਗਿਆ?
ਵਧੀਆ ਕੀਤਾ ਜੀ, ਚੰਗੀ ਗੱਲ ਹੈ। ਇਹ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਇਹ ਗੱਲ ਦਾ।